ਵੇਖਿਆ ਮੰਮੀ ਜੀ, ਡਰ ਕੀ ਚੀਜ਼ ਹੁੰਦੀ ਆ? ਸਾਡੇ ਆਖਿਆਂ ਵੀ ਕੰਮ ਨੂੰ ਹੱਥ ਨਹੀਂ ਲਾਉਂਦੀ ਤੇ ਹੁਣ ਬਿਨਾਂ ਆਖਿਆਂ ਹੀ ਘਾਹ ਪੁੱਟੀ ਜਾਣ ਡਈ ਆ ਵੀ ਮੈਨੂੰ ਵੇਖਣ ਵਾਲਾ ਵੀ ਆਖੂ ਵੀ ਸਾਰਾ ਕੰਮ ਕਰਨ ਡਈ ਤੇ ਨਾਲੇ ਭਾਜੀ ਦੇ ਹੁੰਦੇ ਚੰਗੀ ਬਣਦੀ ਆ।
ਡਰ ਬੜੀ ਚੀਜ਼ ਹੁੰਦਾ ਵਾ ਸਿੰਮਾ, ਡਰ ਹੀ ਆ ਤੇ ਆਹ ਸਾਰਾ ਘਾਹ ਪੁੱਟ ਸੁੱਟਿਆ ਇਹਨੇ। ਉਹਨੂੰ ਪਤਾ KULWINDER ਆਇਆ ਵਾ, ਸਾਡਾ ਕੋਈ ਡਰ ਨਹੀਂ, ਉਹਦਾ ਡਰ ਵਾ ਤੇ ਉਹਦੇ ਡਰ ਨਾਲ ਕੰਮ ਕਰਨ ਡਈ ਆ।
ਨਾ ਭਾਜੀ ਆਉਂਦੇ ਨਾ, ਇਹਨੇ ਬਹਾਨੇ ਨਾਲ ਉਦਾਂ ਹੀ ਜਾ ਕੇ ਟਾਈਮ ਪਾਸ ਕਰਾਉਣਾ ਸੀਗਾ ਕਮਾਣੀ।
ਆਹੋ ਤੇ
ਉਹੀ ਗੁੱਟ ਵਾ, ਹੁਣ ਕਿੱਦਾਂ ਕੰਮ ਹੋਣ ਡਿਆ।
ਸਿੰਮਾ, ਇਹੋ ਤੇ ਇਹਦੇ ਚ ਚਲਾਕੀਆਂ ਵਾ। ਚੱਲ ਘਰ ਦਾ ਕੰਮ ਤੇ ਕਰਨ ਡਈ ਆ, ਇਹ ਤੇ ਨੀ ਮੋਢੇ ਤੇ ਪਰਸ ਪਾਇਆ ਤੇ ਤੁਰ ਪਈ ਬਾਹਰ।
ਮੈਂ ਨੀ ਸੌ ਸ਼ੁਕਰ ਵਾ ਕੈਮਰੇ ਦਾ, ਇੰਨਾ ਸੁੱਖ ਹੀ ਉਹ। ਸਾਨੂੰ ਉਹਦਾ ਪਤਾ ਹੀ ਨਹੀਂ ਲੱਗਣਾ। ਕਿੱਦਾਂ ਚੜਗਿੱਲੀ ਮਾਰੀ ਇਹਨੇ ਅੰਦਰ ਤੇ 4 ਦਿਨ ਕਹਿੰਦੀ ਕਿ ਭਾਲਦੀ ਸੀ ਕਿ ਮੈਂ ਮੰਜੇ ਤੇ ਰੋਟੀ ਖਾਊਂਗੀ। ਨਤਾਰਾ ਤੇ ਆਪਣੇ ਆਪ ਹੀ ਹੋ ਜਾਂਦਾ ਬੰਦੇ ਦਾ।
ਆਹੋ, ਇਹ ਤੇ ਹੈ ਵਾ, ਗੱਲ ਠੀਕ ਆ। ਕੈਮਰਿਆਂ ਦਾ ਸੁੱਖ ਵੀ ਬੜਾ ਤੇ ਚਲੋ ਦੁੱਖ ਵੀ ਬੜਾ ਵਾ।
ਚੱਲ ਇੰਨਾ ਤੇ ਹੈ ਵਾ, ਆਪਣਾ ਹੁਣ ਬੱਚਾ ਸਾਂਭੂਗੀ, ਕੰਮ ਕਰੂਗੀ।
ਪਰ ਕੈਮਰੇ ਸਬੂਤ ਵਾ, ਇੱਕ ਚੀਜ਼ ਵਾ ਓਦਾਂ ਤੇ।
ਉਹ ਤੇ ਹੈ।
ਆਹੋ, ਕੈਮਰਿਆਂ ਤੋਂ ਹੁਣ ਸੱਚਾਈ ਜ਼ਾਹਰ ਹੋਈ ਆ।
ਜੇ ਗਾੜੀ ਭਾਜੀ ਦੇ ਸਮਝਾਇਆ ਸਮਝਾਈ ਰਹੂਗੀ ਤਾਂ ਹੀ ਆ।
ਆਹੋ, ਇਹ ਤਾਂ ਹੈ ਵਾ। ਚਲੋ ਕੋਈ
ਰੋਜ਼ ਰੋਜ਼ ਏਦਾਂ ਕੀਤਿਆਂ ਤੇ ਸਰਨਾ ਨਹੀਂ, ਅੱਜ ਕੁਝ ਹੋਰ ਕਰ ਲਿਆ, ਕੱਲ ਕੁਝ ਹੋਰ ਕਰ ਲਿਆ, ਫੇਰ ਉਹ ਗੱਲਾਂ ਤੁਰ ਪਈਆਂ।
ਆਹੋ, ਇਹ ਤੇ ਗੱਲ ਠੀਕ ਆ। ਚਲੋ ਜਿੰਨੇ ਦਿਨ KULWINDER ਰਹੂ, ਓਨੇ ਦਿਨ ਲੜਾਈ ਤੇ ਘਰ ਚੋਂ ਮੁੱਕੀ ਰਹੂਗੀ।
ਦੱਸਿਆ ਭਾਜੀ ਨੇ ਰਹਿਣਾ ਵਾ ਕਿ ਜਾਂ ਚਲ ਜਾਣਾ ਵਾ?
ਹਾਲੇ ਤੇ ਇੱਥੇ ਹੀ ਆ, ਤਾਂ ਕੁਛ ਦੱਸਿਆ ਨਹੀਂ।
ਮੈਨੂੰ ਨਹੀਂ ਲੱਗਦਾ ਰਹਿਣਗੇ, ਕਿਉਂਕਿ ਅੱਗੇ ਵੀ ਘੱਟ ਹੀ ਰਹਿੰਦੇ ਆ।
ਆਹੋ, ਫਿਰ ਤੈਨੂੰ ਪਤਾ ਗੱਡੀਆਂ ਦਾ ਕੰਮ ਆ, ਏਦਾਂ ਹੀ ਜਦੋਂ ਆਰਡਰ ਆ ਗਿਆ ਉਦੋਂ ਹੀ ਨੱਠ ਜਾਣਾ ਉਹਨਾਂ ਨੇ।
ਕਹਿੰਦਾ ਤੇ ਵਿਚਾਰਾ ਉਹ ਵੀ ਰੁਖੀ ਰੁਖੀ ਇਹਨੂੰ ਬਥੇਰਾ ਵਾ ਇੱਧਰ ਉੱਧਰ ਜਾ ਕੇ, ਤੇ ਪਰ ਹੁਣ ਅਗਲੀ ਮੰਨੇ ਤਾਂ ਹੀ ਆ।
ਸਮਝਾਉਂਦਾ ਤੇ ਬਥੇਰਾ ਵਾ, ਹੁਣ ਕੀ ਪਤਾ ਆਖੇ ਲੱਗਦੇ ਆ, ਲੱਗਣਾ।
ਤੁਸੀਂ ਵੀ ਮੰਮੀ ਜਦੋਂ ਰਿਸ਼ਤਾ ਕੀਤਾ, ਬੰਦਾ ਸੌ ਪੁੱਛ ਪੜਤਾਲ ਕਰਦਾ ਵਾ ਕਿ ਬੱਚੇ ਦਾ ਸੁਭਾਅ ਕਿੱਦਾਂ ਦਾ ਵਾ, ਲਾਗੋ ਸਾਗੋ ਪਤਾ ਲੱਗ ਹੀ ਜਾਂਦਾ ਵਾ।
ਸਿੰਮਾ, ਇਹ ਸੰਜੋਗਾਂ ਦੀ ਗੱਲ ਹੁੰਦੀ ਆ, ਪਤਾ ਨਹੀਂ ਅਸੀਂ ਤੇ ਪੁੱਛ ਪੜਤਾਲ ਵੀ ਕੀਤੀ, ਪਰ ਇਹਦੇ ਸੰਜੋਗ ਹੀ ਏਦਾਂ ਦੇ।
ਕਿੱਥੇ ਕੀਤੀ ਤੁਸੀਂ ਤੇ ਢਾਈਏ ਫੱਟ ਕੀਤੀ ਆ। ਮੁੰਡਾ ਵਿਆਹੁਣ ਦੀ ਕੀਤੀ ਮਿੰਟੋ ਮਿੰਟੀ, ਜਿੱਦਾਂ ਕਿਤੇ ਮੁੜ ਕੇ ਰਿਸ਼ਤਾ ਨਹੀਂ ਮਿਲਣਾ ਹੁੰਦਾ। ਜਿੱਦਾਂ ਦੇ ਤੁਸੀਂ ਨੀਤ ਦੇ ਸਾਫ਼ ਆ, ਅਗਲੇ ਬੰਦੇ ਨੂੰ ਵੀ ਉਦਾਂ ਦਾ ਹੀ ਸਮਝ ਲੈਂਦੇ ਆ।
ਉਹ ਤੇ ਹੈ ਹੀ ਆ, ਪਰ ਸਾਡੇ ਵਰਗੇ ਲੋਕ ਨਹੀਂ ਗੇ ਹੈਗੇ, ਬੇਈਮਾਨ ਆ ਢਿੱਡ ਦੇ।
ਕਿੰਨਾ ਹੀ ਖਰਚਾ ਲਾਇਆ ਵਿਆਹ ਤੇ।
ਇਹ ਤਾਂ ਹੈ ਵਾ।
ਅਗਲੀ ਨੇ ਕਿਤੇ ਸਵਾਦ ਨਾਲ 3 ਮਹੀਨੇ ਨਹੀਂ ਸਾਡੇ ਨਾਲ ਕੱਟੇ।
ਨਹੀਂ ਕੱਟੇ ਗਏ, ਇਹ ਤਾਂ ਹੈ।
ਜਿੱਦਾਂ ਅਸੀਂ ਰਲ ਕੇ ਚੱਲਣ ਡੀਆਂ, ਸਾਡੇ ਨਾਲ ਰਲ ਕੇ ਚੱਲਦੀ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੁੰਦੀ ਘਰ ਦੀ। ਨਹੀਂ ਤੇ ਬੰਦਾ ਇਹਨਾਂ ਕੰਮਾਂ 'ਚ ਫਸਿਆ ਰਹਿੰਦਾ, ਲੜਾਈ ਹੋ ਗਈ, ਸਮਝਾ ਲਓ, ਬੁਝਾ ਲਓ, ਫੈਸਲੇ ਕਰ ਲਓ, ਇਹੋ ਕੰਮਾਂ 'ਚ ਨਿਬੜ ਜਾਂਦੀ, ਹੋਰ ਕਿਸੇ ਕੰਮ ਵੱਲ ਤੇ ਧਿਆਨ ਹੀ ਨਹੀਂ ਜਾਂਦਾ।
ਹੋਰ ਕੰਮ ਵੱਲ ਕਿਹੜੇ ਵੱਲ ਧਿਆਨ ਜਾਣਾ, ਜਦੋਂ ਟੈਨਸ਼ਨ ਨੇ ਖਾ ਲੈਣਾ ਤੇ ਬੰਦੇ ਨੂੰ।
ਚੱਲ ਠੀਕ ਮੰਮੀ, ਮੈਂ ਤੜਕਾ ਲਾ ਲਾਂ, ਭਾਈ ਨੇ ਰੋਟੀ ਖਾਣੀ ਹੋਣੀ ਆ।
ਜਾ ਲਾ ਲਾ ਤੜਕਾ।
ਦਾਦੀ ਜੀ।
ਹਾਂਜੀ।
ਆ ਮਾਸੀ ਦਾ ਫੋਨ ਆਇਆ, ਗੱਲ ਕਰ ਲਓ।
ਮਾਸੀ ਦਾ ਫੋਨ ਆਇਆ?
ਹਾਂਜੀ।
ਹੈਲੋ, ਸਤਿ ਸ੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਠੀਕ ਠਾਕ ਆ? ਵਿਆਹ ਆ ਗਿਆ? ਤੁਸੀਂ ਤਾਂ ਪਹਿਲਾਂ ਦੱਸਿਆ ਹੀ ਨਹੀਂ। ਚਲੋ ਕੋਈ ਨਹੀਂ, ਥੋੜੇ ਦਿਨ ਹੀ ਤੇ ਤਾਂ ਕੀ ਹੋ ਗਿਆ, ਕੋਈ ਗੱਲ ਨਹੀਂ ਗੀ। ਆਵਾਂਗੇ, ਅਸੀਂ ਸਾਰੇ ਆਵਾਂਗੇ, ਕੋਈ ਗੱਲ ਨਹੀਂ। ਨਹੁੰਆਂ ਨੂੰ ਵੀ ਕਹਿ ਦੂੰਗੀ, ਕੋਈ ਗੱਲ ਨਹੀਂ ਗੀ। ਹੋਰ ਪਰਿਵਾਰ ਰਾਜੀ ਬਾਜੀ ਆ? ਚਲੋ ਠੀਕ ਆ, ਠੀਕ ਆ, ਆਵਾਂਗੇ, ਜ਼ਰੂਰ ਆਵਾਂਗੇ। ਚੰਗਾ, ਸਤਿ ਸ੍ਰੀ ਅਕਾਲ।
ਕਿਹਦਾ ਫੋਨ ਆ ਗਿਆ?
ਮਾਸੀ ਤੁਹਾਡੀ ਦਾ ਸੀ।
ਮਾਸੀ ਜਿਹੜੇ ਔਲਖਾਂ ਵਾਲੇ?
ਆਹੋ।
ਕੀ ਕਹਿੰਦੇ ਆ?
ਕਹਿੰਦੇ ਵਿਆਹ ਆ ਗਿਆ ਹੈ ਮੁੰਡੇ ਦਾ, ਸਾਰੇ ਆਇਓ, ਸਾਰਾ ਪਰਿਵਾਰ।
ਚੱਲ ਵਧੀਆ ਹੋ ਗਿਆ ਵਾ ਕਿ ਵਿਆਹ ਵੇਖ।
ਮੰਮੀ, ਕਿਹਦਾ ਵਿਆਹ ਆ ਗਿਆ?
ਮਾਸੀ ਨਹੀਂ ਤੁਹਾਡੀ ਔਲਖਾਂ ਵਾਲੀ?
ਆਹੋ।
ਉਹਦੇ ਮੁੰਡੇ ਦਾ ਵਿਆਹ ਵਾ।
ਲੈ ਮੰਮੀ, ਅਸੀਂ ਤੇ ਵਿਆਹ ਵੇਖਾਂਗੇ, ਸੂਟ ਬਣਾਵਾਂਗੇ ਵੰਨ ਸਵੰਨੇ ਨਾਲੇ।
ਚਲੋ ਕੋਈ ਨਹੀਂ, ਸਲਾਹ ਕਰਦੇ ਆ, ਫੇਰ ਬਣਾਵਾਂਗੇ।
ਆਹੋ, ਵਿਆਹ ਵੇਹਨੇ ਆ ਕਿ। ਚੱਲ ਕਰੋ ਤਿਆਰੀਆਂ ਫਿਰ ਵਿਆਹ ਦੀਆਂ ਕਿ ਮਾਸੀ ਦੇ ਮੁੰਡੇ ਦਾ ਵਿਆਹ ਵਾ।
ਨਹੀਂ, ਕੋਈ ਨਹੀਂ, ਹਾਲੇ ਤੇ ਪਏ ਵਾਹਵਾ ਦਿਨ, ਤੈਨੂੰ ਐਡੀ ਕਾਹਦੀ ਕਾਹਲੀ ਪਈ ਆ?
ਹਾਏ ਹਾਏ ਮੰਮੀ, ਮੁੜ ਕੇ ਸੂਟ ਛੇਤੀ ਟੇਲਰ ਨਹੀਂ ਦਿੰਦੇ, ਹੁਣ ਤੇ ਪੱਜ ਨਾਲ ਬਣ ਜਾਣਗੇ।
ਕੋਈ ਨਹੀਂ, ਬਣ ਵੀ ਜਾਣਗੇ, ਟੇਲਰ ਵੀ ਦੇ ਦੂਗੀ, ਕੋਈ ਗੱਲ ਨਹੀਂ।
ਆਹੋ, ਕਰੋ ਤਿਆਰੀਆਂ ਤੁਸੀਂ।
ਕੋਈ ਨਹੀਂ, ਕਰ ਲੈਨੇ ਆ।
ਮੰਮੀ, ਹੈਗੀ ਕੋਈ ਲੱਥੀ ਚੜ੍ਹੀ ਜਾ ਤੈਨੂੰ। ਇਹ ਕੱਲ ਦੋ ਸੂਟ ਬਣਾ ਕੇ ਲਿਆਈ ਓ। ਪਤਾ ਨਹੀਂ ਇਹ ਤੇ ਮੋੜ ਘੋੜ ਕੇ ਸੂਟਾਂ 'ਚ ਕਿਉਂ ਟਿਕੀ ਰਹਿੰਦੀ ਆ।
ਪਤਾ ਨਹੀਂ, ਸੂਟ ਸੂਟ ਹੀ ਕਰਦੀ ਰਹਿੰਦੀ ਆ, ਕੋਈ ਪਰਵਾਹ ਹੀ ਨਹੀਂ ਹੋਰ ਕਿਸੇ ਕੰਮ ਦੀ ਘਰ ਦੀ ਵੀ, ਕੋਈ ਨਿਆਣਿਆਂ ਨੂੰ ਵੀ ਚਾਹੀਦੇ ਆ, ਹੋਰ ਕਿਸੇ ਨੂੰ ਟੱਬਰ ਦੇ ਜੀਅ ਨੂੰ ਚਾਹੀਦੇ ਆ। ਇਹ ਤੇ ਆਪਣੇ ਸੂਟਾਂ ਦੇ ਰੋਣੇ ਰੋਂਦੀ ਰਹਿੰਦੀ।
ਆਪਣਾ ਹੀ ਪਿਆ ਈ ਓ ਵੀ ਮੈਨੂੰ ਪਤਾ ਹੋਰ ਸੂਟ ਬਣ ਜਾਣ।
ਆਹੋ।
ਅਜੇ ਕੱਲ ਸੂਟਾਂ ਤੋਂ ਲੜਾਈ ਹੋਈ ਆ।
ਹਾਂ।
ਬੰਦਾ ਪੁੱਛ ਲੈਂਦਾ ਵੀ ਮੰਮੀ ਸਰਨਾ ਕਿੱਦਾਂ, ਖਰਚਾ ਹੈਗਾ ਵਾ ਜਾਂ ਕਿਸੇ ਦਾ ਕੋਈ ਬਣਾਉਣ ਵਾਲਾ ਜਾਂ ਨਹੀਂ ਬਣਾਉਣ ਵਾਲਾ। ਮੇਰੀ ਗੱਲ ਸੁਣੋ, ਮੇਰਾ ਟਿੱਕੀ ਸੈੱਟ ਇਹਨੇ ਮੰਗ ਕੇ ਖੜਿਆ ਸੀਗਾ।
ਅੱਛਾ।
ਤੇ ਮੈਂ ਤੇ ਚੱਲ ਮੁੜ ਕੇ ਮੰਗਿਆ ਨਹੀਂ, ਨਾ ਮੈਨੂੰ ਕੋਈ ਵਿਆਹ ਹੀ ਆਇਆ ਵਾ। ਤੇ ਨਾਲੇ ਹੁਣ ਮੈਨੂੰ ਵੀ ਲੋੜ ਵਾ ਜੇ ਵਿਆਹ ਵਾ ਤੇ।
ਆਹੋ।
ਤੇ ਤੁਸੀਂ ਇਹਨੂੰ ਕਹਿ ਦਿਓ ਕਿ ਉਹਦਾ ਟਿੱਕੀ ਸੈੱਟ ਮੋੜ ਦੇ, ਮੈਂ ਪਾ ਲੂੰਗੀ ਵਿਆਹ ਤੇ।
ਤੇ ਆਪੇ ਦਊਗੀ ਕਿ ਤੈਨੂੰ, ਤੂੰ ਨਹੀਂ ਪਾਉਣਾ, ਤੂੰ ਹੀ ਪਾਉਣਾ ਹੀ ਆ।
ਚੱਲ ਤੁਸੀਂ ਆਪ ਗੱਲ ਕਰ ਲਿਓ।
ਕੋਈ ਨਹੀਂ, ਆਖੂੰਗੀ ਮੈਂ ਉਹਦਾ, ਦੇ ਦੇ।
ਹਾਂਜੀ।
ਕਿੱਦਾਂ ਪਿਓ ਪੁੱਤ ਘੋੜੇ ਵੇਚ ਕੇ ਸੁੱਤੇ ਆ, ਕਿੱਧਰ ਦੀ ਨੀਂਦ ਆਈ ਆ? ਵਿਆਹ ਆ ਗਿਆ ਵਾ।
ਆ ਜਾ ਮਾਤਾ, ਆ ਜਾ, ਬਹਿ ਜਾ।
ਕਿਹਦਾ ਆ ਗਿਆ ਵਿਆਹ?
ਵਿਆਹ ਤੇਰੀ ਸਾਲੀ ਦੇ ਮੁੰਡੇ ਦਾ।
ਵਧਾਈ ਬਣ ਗਈ ਫਿਰ ਕੇ।
ਵਧਾਈ ਬਣ ਗਈ ਆ।
ਹਾਂ, ਵਧਾਈ ਵੀ ਬਣ ਗਈ ਆ ਤੇ ਟੈਨਸ਼ਨ ਵੀ ਆ, ਪੈਸੇ ਵੀ ਲੱਗਣੇ ਆ।
ਓਏ ਪੈਸੇ ਜਿਹੜੇ ਲੱਗਣੇ ਆ ਮਾਤਾ, ਉਹ ਲੱਗਣੇ ਹੀ ਆ। ਉਹਨਾਂ ਤੁਹਾਡੇ ਪੈਸਿਆਂ ਦਾ ਕਰਕੇ ਵਿਆਹ ਥੋੜੀ ਗਾਂਹ ਪਛਾਂਹ ਕਰ ਲੈਣਾ ਵਾ।
ਆਹੋ, ਉਹ ਵੀ ਤੁਹਾਡੀ ਗੱਲ ਠੀਕ ਆ, ਪਰ ਤੁਹਾਡੀਆਂ ਤਾਂ ਘਰ ਦੀਆਂ ਨੇ ਨਹੀਂ ਰੱਜਣਾ ਸੂਟਾਂ ਨਾਲ।
ਰੱਜਣਾ ਤਾਂ ਨਹੀਂ ਹੋਣਾ, ਚਲੋ ਖਰਚਾ ਤੇ ਕਰਨਾ ਹੀ ਪੈਂਦਾ ਵਾ, ਭਾਵੇਂ ਚੁੱਕ ਕੇ ਕਰੀਏ ਤੇ ਜਿੱਦਾਂ ਮਰਜ਼ੀ, ਉਹਨਾਂ ਦਾ ਤੇ ਹੁਣ ਕਰਨਾ ਹੀ ਪੈਣਾ, ਖੁਸ਼ੀ ਵਾਲੀ ਗੱਲ ਆ ਚਲੋ।
ਆਹੋ, ਏਦਾਂ ਕਰਕੇ ਕੀ ਦੇਣਾ ਲੈਣਾ ਫਿਰ?
ਦੇਣਾ ਲੈਣਾ ਤੇ ਡੈਡੀ ਮੈਂ ਨਾ ਉੱਕੇ ਪੁੱਕੇ ਪੈਸੇ ਦੇ ਦਈਏ। ਇੱਧਰ ਆ ਮੇਰੇ ਲਾਗੇ ਆ, ਇੱਥੇ ਆ ਜਾ, ਇੱਥੇ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਨਹੀਂ ਤੇ ਮੈਂ ਕੀ ਕਹਿਣ ਡਿਆ ਵਾਂ?
ਹਾਂ।
ਉਹ ਸਮਾਨ ਦਵਾਂਗੇ ਕੋਈ ਲੈ ਕੇ, ਕੋਈ ਚੀਜ਼ ਬਣਾ ਕੇ ਦਵਾਂਗੇ ਤੇ ਅਗਲਾ ਕਹਿਣਾ ਵਾ ਮਾੜੀ ਚੰਗੀ ਆ, ਤੇ ਉਹਦੇ ਨਾਲ ਰੁਪਈਆ 10,000 ਦੇ ਦਈਏ।
ਲੋ ਬਈ।
ਆਪੇ
ਕਰ ਲੋ ਸਲਾਹ, ਕੋਈ ਨਹੀਂ, ਜਿੱਦਾਂ ਆਖੋਗੇ ਓਦਾਂ ਕਰ ਲਾਂਗੇ।
ਆਪਣਾ ਖਰਚ ਕਰ ਲੈਣਗੇ ਉਹ ਜਿਹੜਾ ਕਰਨਾ ਹੋਊ।
10,000 ਰੁਪਈਆ।
ਹਾਂ, ਠੀਕ ਵਾ ਤੇ ਚਲੋ ਠੀਕ ਹੀ ਆ। ਮੈਂ ਤੇ ਆਨੀ ਇੱਕ ਛਾਪ ਬਣਾ ਲਓ ਨਾਲ, 10,000 ਰੁਪਈਆ ਨਿਰਾ ਹੀ ਦੇਣਾ।
ਉਹ ਗਹਿਣਾ ਤੇ ਇੱਕ ਅੱਧਾ ਬਣਨਾ ਹੀ ਆ।
ਗਹਿਣਾ ਬਣਾਉਣਾ ਤੇ ਬਣਾ ਲਓ ਫਿਰ।
ਉਹ ਮੁੰਦਰੀ ਬਣਾ ਲਓ ਇੱਕ।
ਓਏ ਆਈ ਚਲਾਈ ਵਾਲੀਆਂ ਬਥੇਰੀਆਂ ਹੁੰਦੀਆਂ ਉੱਥੇ ਬੜੀਆਂ। ਸੁਨਿਆਰੇ ਕੋਲ ਫਿਰ ਲੈ ਲਿਓ, ਸ੍ਰੀ ਹਰਗੋਬਿੰਦਪੁਰੋਂ ਲੈ ਲੈਂਦੇ ਆ।
ਉਹ ਵੀ 11-12 ਹਜ਼ਾਰ ਤੋਂ ਘੱਟ ਨਹੀਂ ਆਉਣੀ।
ਪੈਸੇ ਤਾਂ ਲੱਗਣੇ ਹੀ ਆ ਫਿਰ, ਵਿਆਹ ਖਾਣਾ ਹੀ ਸੌਖਾ ਵਾ?
ਮੇਰੀ ਗੱਲ ਸੁਣ, ਇਹ ਤੇ ਫਿਰ ਆਪਾਂ ਨੂੰ 20-21 ਹਜ਼ਾਰ ਚ ਪੈ ਜਾਣਾ ਵਾ ਵਿਆਹ ਹੀ ਵਿਆਹ, ਤੇ ਬਾਕੀ ਕੱਪੜੇ ਜਿਹੜੇ ਬਣਾਉਣੇ ਆ ਆਪਾਂ।
ਕੱਪੜੇ ਤਾਂ ਡਈਆਂ ਕਹਿਣ ਵੀ ਕੱਪੜੇ ਬਣਾ ਲਈਏ, ਮੁੜ ਕੇ ਟੇਲਰ ਨੇ ਨਹੀਂ ਦੇਣੇ ਸਾਡੇ ਛੇਤੀ।
ਏਦਾਂ ਕਰੋ ਫਿਰ, ਜੇ ਛਾਪ ਪਾਉਣੀ ਆ ਤਾਂ ਰੁਪਈਆ ਫਿਰ 5000 ਕਰ ਲਓ।
ਤੇ ਕੱਪੜੇ ਰਹਿਣ ਹੀ ਦਓ।
ਤੇ ਉਹਨਾਂ ਦੇ ਥੋੜੀ ਬਣਾਉਣੇ ਕੱਪੜੇ, ਤੇ ਆਪਣੇ ਬਣਾਉਣੇ, ਉਹਨਾਂ ਨੂੰ ਤੁੱਕੀ ਪੁੱਕੀ ਛਾਪ ਤੇ।
ਕੱਪੜੇ ਤੇਰੀਆਂ ਨਹੁੰਆਂ ਨੇ ਬਣਾਉਣੇ ਆ।
ਇਹਨਾਂ ਬੁੜੀਆਂ ਨੇ ਬਣਾਉਣੇ ਹੋਣੇ।
ਤੇ ਫੇਰ ਤੁਸੀਂ ਏਦਾਂ ਹੀ ਕਰ ਲਓ, 5000 ਰੁਪਈਆ ਦੇ ਦਿਓ ਤੇ ਛਾਪ ਲੈ ਜਾਓ।
ਚਲੋ ਵੇਖ ਲਓ ਓਦਾਂ।
ਮੇਰਾ ਤੇ ਮੈਨੂੰ ਫੇਰ ਜਾਣ ਦੋ, ਮੈਂ ਉੱਥੋਂ ਜਿਹੜਾ ਥੋੜੇ ਬੋਲੇ ਕਮਾਊਂਗਾ ਉਹ ਸਹੀ। ਇੱਥੇ ਘਰ ਬਹਿ ਕੇ ਮੈਂ ਕੀ ਕਰਨਾ? ਓਦਾਂ ਤੇ ਮੇਰਾ ਇਰਾਦਾ ਹੀ ਚਾਰ ਦਿਨ ਰਵਾਂ।
ਵੇਖ ਲਾ ਫਿਰ ਵਿਆਹ ਦਾ ਕਿੱਦਾਂ ਹੋਊ?
ਵਿਆਹ ਤੇ ਵੇਖ ਲਊਂ, ਜੇ ਛੁੱਟੀ ਮਿਲ ਗਈ, ਆ ਗਿਆ, ਜੇ ਮਾਲਕ ਨੂੰ ਪੁੱਛ ਲਾਂਗੇ। ਜੇ ਤੇ ਆ ਗਿਆ ਠੀਕ ਆ, ਨਾ ਆਇਆ ਜਾਊਗਾ ਤੇ ਫਿਰ ਤੁਸੀਂ ਵੇਖ ਲਿਓ।